ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਮੈਂ ਕਿਹਾ ਅੱਜ ਦਿਖਾਉਂਦੇ ਆ ਅਸੀਂ Zudio ਤੋਂ ਕੀ ਲੈ ਕੇ ਆਏ ਸੀਗੇ ਤੇ ਕਿੰਨਾ ਕੁ ਸਸਤਾ ਸਮਾਨ ਹੈ ਤੇ ਕਿੰਨੀ ਕੁ ਵੈਰਾਈਟੀ ਜਿਹੜੀ ਉਹ ਵੈਰਾਈਟੀ ਜਾਂ ਕੁਆਲਿਟੀ ਕੁਆਲਿਟੀ ਜਿਹੜੀ ਸਮਾਨ ਦੀ ਕਿੰਨੀ ਕੁ ਵਧੀਆ ਵਾ। ਤੇ ਇਸ ਕਰਕੇ ਹੁਣ ਮੈਂ ਤੁਹਾਨੂੰ ਦਿਖਾਉਂਗੀ ਮੈਂ ਕੀ ਕੀ ਸਮਾਨ ਲੈ ਕੇ ਆਈ ਮਨਵੀਰ ਵਾਸਤੇ ਤੇ ਆਪਣੇ ਵਾਸਤੇ Zudio ਤੋਂ। ਪਹਿਲਾਂ ਆਪਾਂ ਦਿਖਾਉਂਦੇ ਤੁਹਾਨੂੰ ਮਨਵੀਰ ਦਾ ਸਮਾਨ। ਪਹਿਲਾਂ ਇਹਦੇ ਕਲੋਥਸ ਦਿਖਾ ਦਈਏ। ਇਹ ਜੀ ਮਨਵੀਰ ਲਈ ਲਈ ਆਪਾਂ ਉੱਥੋਂ ਜੀਨ, ਇਹ ਵਾਲੀ ਬਲੂ ਬਲੂ ਕਲਰ ਦੇ ਵਿੱਚ, ਤੇ ਬਹੁਤ ਹੀ ਸੌਫਟ ਕੱਪੜਾ ਜੀਨ ਦਾ। ਉਹ ਜਿਹੜੀ ਇੱਕ ਹੁੰਦੀ ਨਾ ਬਹੁਤ ਹੀ ਹਾਰਡ ਜਿਹਾ ਕੱਪੜਾ, ਤੱਪੜ ਜਿਹਾ, ਜਿਹਨੂੰ ਆਪਾਂ ਬੁੜੀਆਂ ਪੰਜਾਬੀ 'ਚ ਕਹਿ ਦਿੰਦੇ ਆ ਤੱਪੜ ਜਿਹਾ ਵਰਗਾ ਕੱਪੜਾ, ਉੱਦਾਂ ਦਾ ਨਹੀਂ ਆ। ਬਹੁਤ ਹੀ ਸੌਫਟ ਕੱਪੜਾ ਜੀਨ ਦਾ, ਬਹੁਤ ਹੀ ਨਰਮ ਆ। ਤੇ ਅਲਟਰਨੇਟ ਮਨੀ ਅੱਜ ਹੀ ਕਰਵਾ ਕੇ ਲੈ ਕੇ ਆਇਆ। ਤੇ ਇਹ ਜੀਨ ਜਿਹੜੀ ਜੀ ਸਾਨੂੰ ਪਈ ਸੀ ਇਹ ਵਾਲੀ ਛੇ ਸੌ ਨੜਿਨਵੇਂ ਲਿਖਿਆ, ਮਤਲਬ ਇੱਕ ਰੁਪਈਆ ਘੱਟ ਆ, ਸੱਤ ਸੌ ਰੁਪਏ ਦੀ ਸਾਨੂੰ ਇਹ ਜੀਨ ਜਿਹੜੀ ਮਨਵੀਰ ਦੀ ਉਹ ਪਈ ਆ। ਦੇਖ ਲਓ ਇੱਦਾਂ ਦੀ ਆ, ਇੱਦਾਂ ਦੀ ਇਹ ਸੱਤ ਸੌ ਦੀ ਪਈ ਆ। ਮੈਂ ਦੱਸਿਆ ਸੀ ਨਾ ਤੁਹਾਨੂੰ ਵੀ Zudio ਜਿਹੜਾ ਉਹ ਬ੍ਰਾਂਡ ਤੋਂ ਕੱਪੜੇ ਖਰੀਦ ਕੇ ਆਪਣਾ ਟੈਗ ਲਾ ਕੇ ਫਿਰ ਉਹ ਵੇਚਦਾ। ਇਹ ਜਿਹੜੀ ਜੀਨ ਹੈਗੀ ਇਹ ਡੈਨਿਮ ਦੀ ਆ, ਇਹਦੇ ਉੱਪਰ ਇਹ ਲਿਖਿਆ ਹੋਇਆ ਹੈ ਜੀ, ਇੱਥੇ ਤੋਂ ਉਲਟਾ ਦਿਖੂਗਾ, ਡੈਨਿਮ ਦੀ ਆ ਤੇ ਨੀਚੇ Zudio ਨੇ ਆਪਣਾ ਟੈਗ ਲਾਇਆ ਹੋਇਆ, ਡੈਨਿਮ ਐਡਿਟ, ਡੈਨਿਮ ਦੀ ਹੈ ਉਹ ਜੀਨ। ਤੇ ਫਿਰ ਗਾਂਹ ਉੱਥੋਂ ਖਰੀਦ ਕੇ ਫਿਰ ਗਾਂਹ Zudio ਵੇਚਦਾ ਨਾ, ਫਿਰ ਉਹ ਕਿੰਨੇ ਜਿਹੜੇ ਵਿੱਚੋਂ ਉਹ ਲੈਣ ਦੇਣ ਹੁੰਦਾ, ਟੈਕਸ ਟੁਕਸ ਜੇ ਉਹ ਕਈ ਕੁਛ ਉਹ ਜੀ ਐਸ ਟੀ, ਉਹ ਫਿਰ ਘੱਟ ਜਾਂਦਾ, ਇਸ ਕਰਕੇ ਉਹਨੇ ਕੱਪੜਾ ਜਿਹੜਾ ਸਸਤਾ ਮਿਲਦਾ। ਇੱਕ ਇਹ ਜੀਨ ਲਈ ਸੀ, ਇੱਕ ਜੀਨ ਜਿਹੜੀ ਇਹ ਵਾਲੀ ਲਈ ਸੀ ਲਾਈਟ ਬਲੂ ਕਲਰ ਵਿੱਚ, ਉਹ ਡਾਰਕ ਬਲੂ ਆ, ਇਹ ਲਾਈਟ ਬਲੂ ਆ, ਇਹ ਵੀ ਬੱਤੀ ਵੇਸਟ ਆ। ਤੇ ਇਹ ਵਾਲੀ ਜਿਹੜੀ ਜੀਨ ਆ ਇਹ ਵੀ ਡੈਨਿਮ ਦੀ ਆ, ਇਹ ਵੀ ਇਹਦੇ ਉੱਤੇ ਵੀ ਲਿਖਿਆ ਹੋਇਆ ਇਹ ਵੀ ਡੈਨਿਮ ਦੀ ਆ। ਤੇ ਡੈਨਿਮ ਦੀ ਜੀਨ ਤੇ ਇਹ ਹੈਗੀ ਆ ਇਹ ਵਾਲੀ, ਇਹ ਵੀ ਸੱਤ ਸੌ ਦੀ ਆ। ਇਹ ਵੀ ਪਰ ਜੀਨ ਜਿਹੜੀ ਆ, ਦੋ ਜੀਨਸ ਜਿਹੜੀਆਂ ਮਨੀ ਦੀਆਂ ਵਾਲੀਆਂ ਦੋਨੇ ਸੱਤ ਸੱਤ ਸੌ ਦੀਆਂ। ਇਹ ਦੋ ਜੀਨਸ ਹੋ ਗਈਆਂ ਮਨੀ ਦੀਆਂ। ਇਹ ਲਏ ਜੀ ਮਨਵੀਰ ਵਾਸਤੇ ਸ਼ੂਜ਼। ਸ਼ੂਜ਼ ਦਾ ਟੈਗ ਪਤਾ ਨਹੀਂ ਕਿੱਥੇ ਚਲੇ ਗਿਆ। ਇਹ ਵਾਲੇ ਸ਼ੂਜ਼ ਨੀਚੇ ਇੱਦਾਂ ਦੇ ਆ, ਫਰੰਟ ਤੋਂ ਇੱਦਾਂ ਦੇ ਆ ਸ਼ੂਜ਼।
ਤੇ ਬਹੁਤ ਹੀ ਹਲਕੇ ਸੋਲ ਦੇ ਆ ਸ਼ੂਜ਼। ਤੇ ਕੋਈ ਉਹ ਇੱਕ ਹੁੰਦੀ ਹੈ ਨਾ ਪਲਾਸਟਿਕ ਜਿਹੜੀ ਦੁਬਾਰਾ ਪਿਘਲਾ ਕੇ ਤੇ ਉਹ ਬਣਾਏ ਹੁੰਦੇ ਆ ਸ਼ੂਜ਼, ਤੇ ਉਹ ਬਹੁਤ ਹੀ ਹੈਵੀ ਸੋਲ ਦੇ ਹੁੰਦੇ ਆ, ਉਦਾਂ ਦੇ ਨਹੀਂਗੇ, ਬਹੁਤ ਹੀ ਲਾਈਟ ਸੋਲ ਦੇ ਆ, ਉਹਨੂੰ ਕੀ ਕਹੀਦਾ, ਸ਼ੂਜ਼ ਕੰਫਰਟੇਬਲ ਆ। ਤੇ ਇਹ ਸ਼ੂਜ਼ ਜੀ ਸਾਨੂੰ ਪਏ ਸੀਗੇ ਜਿਹੜੇ ਉਹ ਨੌ ਸੌ ਨੜਿਨਵੇਂ ਵਾਲੇ ਸ਼ੂਜ਼ ਆ ਨਾ, ਇਹ ਉਹ ਵਾਲੇ ਆ। ਇੱਕ ਹਜ਼ਾਰ ਦਾ ਮਤਲਬ ਕਿ ਸ਼ੂਜ਼ ਦਾ ਪੇਅਰ ਇਹ ਵਾਲਾ ਜੀ, ਨੌ ਸੌ ਨੜਿਨਵੇਂ ਦੇ ਇਹ ਵਾਲੇ ਸ਼ੂਜ਼। ਤੇ ਇੱਕ ਸ਼ੂਜ਼ ਲਏ ਮਨਵੀਰ ਦੇ ਇਹ ਵਾਲੇ, ਉਹ ਵਾਈਟ ਆ, ਉਹ ਵਾਈਟ ਵੀ ਨਹੀਂਗੇ, ਕਰੀਮ ਜਿਹਾ ਕਲਰ ਜਿਹਨੂੰ ਕਹਿ ਦੋ, ਉਹ ਕਲਰ ਆ ਸ਼ੂਜ਼ ਦਾ। ਤੇ ਇੱਕ ਲਏ ਇਹ ਵਾਲੇ ਜੀ, ਇਹ I think ਇਹ ਸੱਤ ਸੌ ਨੜਿਨਵੇਂ ਦੇ ਆ, ਇਹ ਵਾਲੇ ਸੱਤ ਸੌ ਨੜਿਨਵੇਂ ਦੇ ਇਹ ਵਾਲੇ। ਇਹ ਵੀ ਬਹੁਤ ਹੀ ਹਲਕੇ ਆ, ਸੋਲ ਬਹੁਤ ਉਹਨੂੰ ਕੀ ਕਹਿੰਦਾ ਲਾਈਟ ਸੋਲ ਆ, ਹੈਵੀ ਸੋਲ ਵਾਲੇ ਨਹੀਂਗੇ। ਮਤਲਬ ਕਿ ਜਿਹੜੇ ਸ਼ੂਜ਼ ਆ ਜਾਂ ਲੇਡੀਜ਼ ਆਪਣੀਆਂ ਜੁੱਤੀਆਂ ਲੈਂਦੀਆਂ, ਉਹ ਹਮੇਸ਼ਾ ਇਹ ਦੇਖਣ ਵੀ ਜਿਹੜਾ ਇਹਨਾਂ ਦਾ ਸੋਲ ਆ, ਸੋਲ ਮੀਨਸ ਇਹ ਨੀਚੇ ਵਾਲਾ ਪਤਾਵਾ ਜਿਹੜਾ, ਉਹ ਲਾਈਟ weight ਆ। ਜਿਹੜਾ ਲਾਈਟ weight ਹੁੰਦਾ ਇਹ ਤਕਰੀਬਨ ਵਧੀਆ ਕੁਆਲਿਟੀ ਦਾ ਹੁੰਦਾ। ਜਿਹੜਾ ਹੈਵੀ ਸੋਲ ਹੁੰਦਾ ਇਹ ਵਾਲਾ ਨਾ ਪਤਾਵਾ ਜਿਹੜਾ ਹੈਵੀ ਹੁੰਦਾ, ਹੈਵੀ ਸੋਲ ਹੁੰਦਾ, ਉੱਤੋਂ ਇਹ ਸਮਝ ਲਓ ਵੀ ਉਹ ਡੁਬਲੀ, ਮਤਲਬ ਕਿ ਉਹ ਆਮ ਜਿੱਦਾਂ ਪਿਘਲਾ ਕੇ ਪਲਾਸਟਿਕ ਜਿਹੜੀ ਉਹ ਬਣਾਈ ਹੁੰਦੀ ਚੀਜ਼, ਉਹ ਵਾਲੀ ਚੀਜ਼ ਆ। ਤੇ ਉਹ ਆਪਣੇ ਪੈਰਾਂ ਨੂੰ ਵੀ ਨੁਕਸਾਨ ਕਰਦਾ। ਹੈਵੀ ਸੋਲ ਦੁਖਣ ਲੱਗ ਪੈਂਦੇ ਆ ਪੈਰ, ਅੱਡੀਆਂ ਦੇਖਿਆ ਕਈਆਂ ਦੀਆਂ ਦੁਖਣ ਲੱਗ ਪੈਂਦੀਆਂ, ਪੰਜੇ ਦੁਖਣ ਲੱਗ ਪੈਂਦੇ, ਉਹ ਹੈਵੀ ਸੋਲ ਨਾਲ ਹੁੰਦਾ ਕਈਆਂ ਦੇ। ਤੇ ਇਹ ਬੜੇ ਲਾਈਟ ਸੋਲ ਦੇ ਆ। ਤੇ ਇਹ ਆਪਾਂ ਨੂੰ ਪਏ ਜੀ ਸੱਤ ਸੌ ਨੜਿਨਵੇਂ ਦੇ, ਬਲੈਕ ਕਲਰ ਵਿੱਚ ਹੈ। ਇਹ ਵੀ ਬਹੁਤ ਸੋਹਣੇ ਸ਼ੂਜ਼ ਸਾਨੂੰ ਮਿਲ ਗਏ। ਬਹੁਤ ਵੈਰਾਈਟੀ ਸੀ ਇਸ ਵਾਰ ਉੱਤੇ। ਪਹਿਲਾਂ ਮਨੀ ਦਾ ਸਾਰਾ ਦਿਖਾ ਦਿੰਦਾ, ਮੈਂ ਆਪਣਾ ਬਾਅਦ ਚ ਦਿਖਾਉਂਦੀ ਹਾਂ। ਤੇ ਇੱਕੋ ਜੀਨਸ ਲਈ ਸੀ ਮਨੀ ਨੇ, ਇੱਕ ਲਿਆ ਜੀ ਇਹ ਵਾਲਾ ਕਾਰਗੋ, ਕਾਰਗੋ ਹੀ ਕਹਿੰਦੇ ਇਹਨੂੰ ਸ਼ਾਇਦ, ਕਾਰਗੋ ਹੀ ਹੈ। ਇੱਕ ਇਹ ਵਾਲਾ ਜੀ ਕਾਰਗੋ ਲਿਆ ਇਹ ਵਾਲਾ, ਇਹ ਵੀ ਬਹੁਤ ਹੀ ਕੰਫਰਟੇਬਲ ਆ, ਬੇਜ ਜਿਹਾ ਕਲਰ ਆ, ਬਹੁਤ ਹੀ ਕੰਫਰਟੇਬਲ ਹੈ ਇਹ ਵੀ, ਬੇਜ ਜਿਹਾ ਜਾਂ ਲਾਈਟ, ਬਿਲਕੁਲ ਲਾਈਟ ਗ੍ਰੇ ਜਿਹਾ ਇੱਦਾਂ ਦਾ ਕਲਰ ਆ ਉਹ, ਬਹੁਤ ਹੀ ਕੰਫਰਟੇਬਲ। ਮਨਵੀਰ ਨੇ ਪਾ ਕੇ ਦੇਖਿਆ ਸੀ ਉੱਥੇ। ਤੇ ਇਹ ਕਿਹੜੀ ਕੁਆਲਿਟੀ ਦਾ ਜੀ, ਇਹਦੇ ਉੱਤੇ ਨਹੀਂ ਕੁਆਲਿਟੀ ਲਿਖੀ ਹੋਈ। ਤੇ ਇਹ ਵੀ ਬੜਾ ਹੀ ਕੰਫਰਟ ਕੰਫਰਟ ਜੇ ਜ਼ੋਨ ਵਾਲਾ। ਮੈਂ ਕਿਹਾ ਕਿਤੇ ਕਿਤੇ ਮਨਵੀਰ ਇਹ ਵੀ ਪਾ ਜਾਇਆ ਕਰ ਯੂਨੀਵਰਸਿਟੀ। ਤੇ ਇਹ ਪਿਆ ਸੀ, ਇਹ ਵੀ ਇਹ ਪਿਆ ਜੀ, ਇਹ ਮਹਿੰਗਾ ਪਿਆ ਜੀਨਸ ਨਾਲੋਂ, ਇਹ ਨੌ ਸੌ ਨੜਿਨਵੇਂ ਦਾ, ਇੱਕ ਹਜ਼ਾਰ ਦਾ ਇਹ ਕਾਰਗੋ, ਇੱਕ ਹਜ਼ਾਰ ਦਾ ਇਹ ਸਾਨੂੰ ਕਾਰਗੋ ਜਿਹੜਾ ਉਹ ਪਿਆ। ਵਧੀਆ ਕੁਆਲਿਟੀ ਹੈ ਵੀ।
ਤੇ ਫਿਰ ਮੈਂ ਲੈ ਕੇ ਆਈ ਸੀ ਜੀ ਇਹ ਵਾਲੀ ਅੱਗੇ ਇੱਕ ਟੀ-ਸ਼ਰਟ, ਇਹ ਮਨੀ ਨੇ ਖਰਾਬ ਕਰ ਲਈ ਸੀਗੀ, ਇਹ ਵਾਲੀ, ਇਹ ਟੀ-ਸ਼ਰਟਸ ਇਹ ਵਾਲੀਆਂ, ਇਹ ਮੈਂ ਤਿੰਨ ਲਈਆਂ ਮਨਵੀਰ ਵਾਸਤੇ। ਇਹ ਇੰਨਾ ਸੌਫਟ ਕੱਪੜਾ ਨਾ, ਬਹੁਤ ਹੀ ਸੌਫਟ ਕੱਪੜਾ, ਉੱਦਾਂ ਹੀ ਪਤਾ ਲੱਗਦਾ ਵਾ ਇੰਨਾ ਸੌਫਟ ਨਰਮ ਕੱਪੜਾ, ਨਰਮ, ਕੋਈ ਉਹ ਸਿੰਥੈਟਿਕ ਨਹੀਂ ਇਹਦੇ ਵਿੱਚ, ਕੋਈ ਵੀ ਸਿੰਥੈਟਿਕ ਨਹੀਂ, ਕੋਈ ਉਹ ਚਿਲਕਣਾ ਜਿਹਾ ਕੱਪੜਾ ਨਹੀਂਗਾ, ਬਿਲਕੁਲ ਸੌਫਟ ਕੱਪੜਾ ਹੈ। ਉਹ ਵੱਟ ਪੈਂਦੇ ਨਾ, ਸੌਫਟ ਕੱਪੜੇ ਦੀ ਨਿਸ਼ਾਨੀ ਇਹ ਹੁੰਦੀ ਵੀ ਉਹਨੂੰ ਵੱਟ ਪੈ ਜਾਂਦੇ, ਇੰਨਾ ਸੌਫਟ ਕੱਪੜਾ ਹੈ, ਬਹੁਤ ਵਧੀਆ ਲੱਗਦੀ ਇਹ ਵਾਲੀਆਂ ਟੀ-ਸ਼ਰਟਸ। ਤੇ ਇਹ ਇੱਕ ਟੀ-ਸ਼ਰਟ ਪਈ ਆਪਾਂ ਨੂੰ ਤਿੰਨ ਸੌ ਨੜਿਨਵੇਂ ਰੁਪਏ ਦੀ, ਇਹ ਤਿੰਨ ਸੌ ਨੜਿਨਵੇਂ ਦੀ ਪਈ ਇੱਕ ਟੀ-ਸ਼ਰਟ। ਤੇ ਇਹਦੇ ਵਿੱਚ ਮੈਂ ਤਿੰਨ ਕਲਰ ਲੈ ਕੇ ਆਈ, ਇੱਕ ਇਹ ਵਾਲਾ ਵਾਈਟ ਕਲਰ, ਦੂਸਰਾ ਇਹ ਵਾਲਾ ਕਲਰ ਪਰਪਲ ਜਿਹਾ, ਪਰਪਲ ਜਿਹਾ ਕਲਰ ਇਹੋ, ਥਰਡ ਇਹ ਵਾਲਾ ਕਲਰ ਗ੍ਰੇ ਜੀ ਟੋਨ ਚ ਆ, ਡਾਰਕ ਗ੍ਰੇ ਜੀ ਟੋਨ ਚ, ਗ੍ਰੇ ਵੀ ਟੋਨ ਨਹੀਂ ਗੀ, ਬਸ ਦੇਖ ਲਓ ਗ੍ਰੇ ਜੀ ਟੋਨ ਹੀ ਲੱਗਦੀ, ਨੀਲ ਜਿਹੜਾ ਕਲਰ ਨਹੀਂ ਹੁੰਦਾ ਜਿਹੜਾ ਇੱਦਾਂ। ਇੱਕ ਇਹ ਵਾਲੀ, ਇਹ ਚਾਰ ਚਾਰ ਸੌ ਚ ਪਈਆਂ ਆਪਾਂ ਨੂੰ। ਤੇ ਇੱਕ ਇਹ ਜਿਹੜਾ ਉਹ ਡੀਓ ਇਹ ਲਿਆ ਮਨਵੀਰ ਨੇ, ਇਹ ਵਾਲਾ ਡੀਓ ਬਹੁਤ ਹੀ ਮਾਈਲਡ, ਤੇ ਉਹ ਜਿਹੜੀ ਜਿਹੜੀ ਸਿਰ ਜੇ ਨੂੰ ਚੜ ਜਾਂਦੀ ਹੈ ਨਾ ਸਮੈਲ, ਉਹ ਸਮੈਲ, ਉਹ ਫਰੈਗਨੈਂਸ ਨਹੀਂ ਗੀ ਇਹਦੀ, ਬਹੁਤ ਹੀ ਮਾਈਲਡ ਤੇ ਕਾਮ ਜੀ ਫਰੈਗਨੈਂਸ ਆ, ਤਿੱਖੀ ਜੀ ਫਰੈਗਨੈਂਸ ਨਹੀਂ ਜਿਹੜੀ ਉਹ ਬੜਾ ਇਰੀਟੇਟ ਜੇ ਕਰਦੀ ਹੁੰਦੀ ਨਾ, ਤਿੱਖੀ ਜੀ ਫਰੈਗਨੈਂਸ, ਉਹ ਨਹੀਂ ਗੀ ਉਹ, ਬਹੁਤ ਹੀ ਕਾਮ ਜਿਹੀ ਫਰੈਗਨੈਂਸ ਆ ਇਹ। ਵੈਸੇ ਇਹਦੀ ਕੁਆਲਿਟੀ ਜਿਹੜੀ ਹੈਗੀ ਪਲਸ। ਇੱਕ ਇਹ ਲਿਆ ਆਪਾਂ ਨਾਨੂ ਵਾਸਤੇ। ਤੇ ਇਹ ਮਨਵੀਰ ਨੇ ਵਾਈਪਸ ਲਏ ਸੀ ਸ਼ੂਜ਼ ਸਾਫ਼ ਕਰਨ ਵਾਸਤੇ, ਤੇ ਇਹ ਉਣੰਜਾ ਦਾ ਇੱਕ ਆ, ਤੇ ਇਹਦੇ ਵਿੱਚ ਕਿੰਨੇ ਹੁੰਦੇ ਆ, I think ਇਹਦੇ ਵਿੱਚ ਦਸ ਤੋਂ ਦਸ ਦਸ ਹੁੰਦੇ ਆ। ਉਣੰਜਾ ਦਾ ਇੱਕ ਪਿਆ ਸਾਨੂੰ ਇਹੋ। ਇਹ ਸ਼ੂਜ਼ ਵਗੈਰਾ ਸਾਫ਼ ਇਹਨਾਂ ਕਰ ਲੈਂਦਾ, ਜਿਹੜੇ ਸ਼ੂਜ਼ ਉਹਦੇ ਨਾਲ ਨਹੀਂ ਸਾਫ਼ ਹੁੰਦੇ ਨਾ ਬ੍ਰਸ਼ ਨਾਲ, ਫਿਰ ਇਹ ਸ਼ੂਜ਼ ਸਾਫ਼ ਕਰਨ ਨੂੰ ਆ। ਪਹਿਲਾਂ ਵੀ ਜਦੋਂ ਲੈ ਕੇ ਆਇਆ ਸੀ ਉਹ ਕਾਫੀ ਟਾਈਮ ਕੱਢ ਗਏ ਸੀ। ਇਹ ਦੋ ਲਏ, ਉਣੰਜਾ ਦਾ ਇੱਕ ਆ ਉਹ। ਹੁਣ ਆ ਜਾਂਦੇ ਆ ਜੀ ਮੇਰੇ ਤੇ, ਮੈਂ ਕੀ ਲਿਆ। ਤੇ ਪਹਿਲਾਂ ਮੈਂ ਦਿਖਾਉਂਦੀ ਆ ਜੀ, ਇਹ ਮੈਂ ਨੇਲ ਪੇਂਟਸ ਲਏ ਆ, ਉਣੰਜਾ ਦਾ ਇੱਕ ਨੇਲ ਪੇਂਟ ਆ, ਉਹਦਾ ਸੌ ਦਾ ਆ ਜਾਂਦਾ ਇਹ ਵਾਲਾ ਆਮ, ਤੇ ਉੱਥੋਂ ਆਇਆ ਉਣੰਜਾ ਦਾ। ਇਹ ਵਾਲੇ ਲਏ ਮੈਂ ਤਿੰਨ ਨੇਲ ਪੇਂਟਸ, ਇੱਕ ਰੈੱਡ, ਇੱਕ ਬਰਾਊਨ, ਤੇ ਇਹ ਉੱਪਰ ਸਪਾਰਕਲ ਜੇ ਲਗਾਉਣ ਵਾਸਤੇ ਇਹ ਵਾਲਾ। ਇਹ ਤਿੰਨ ਨੇਲ ਪੇਂਟ ਲਏ ਮੈਂ।
ਇੱਕ ਮੈਂ ਲਿਆ ਇਹ ਵਾਲਾ ਜੀ ਆਪਣੇ ਵਾਸਤੇ ਡੀਓ। ਇਹ ਵੀ ਬੜਾ ਹੀ ਉਹਨੂੰ ਕੀ ਕਹੀਦਾ, ਬਹੁਤ ਹੀ ਲਾਈਟ ਜੀ ਫਰੈਗਨੈਂਸ ਹੈ ਇਹਦੀ ਵੀ। ਇਹ ਵਾਲਾ, ਇਹ ਉਹ ਵੀ ਸੌ ਦਾ, ਇਹ ਵੀ ਸੌ ਦਾ। ਤੇ ਇੱਕ ਮੈਂ ਲਏ ਜੀ ਇਹ ਵਾਲੇ ਵਾਈਪਸ। ਇਹ ਜੀ ਐਲੋਵੇਰਾ ਵਾਈਪਸ ਆ। ਇਹ I think ਪਿਆ ਸਾਨੂੰ ਇੱਕ ਸਿਰਫ ਉਨੱਤੀ ਦਾ, ਤੀਹ ਰੁਪਏ ਦਾ ਲਾ ਲਓ ਇਹ ਵਾਲਾ। ਉੱਦਾਂ ਤਾਂ ਬਹੁਤ ਮਹਿੰਗੇ ਹੁੰਦੇ ਵਾਈਪਸ, ਤੇ ਇਹ ਉਨੱਤੀ ਦਾ ਪਿਆ ਆਪਾਂ ਨੂੰ ਇਹ ਵਾਲੇ wet wipes, wet wipes ladies ਵਾਸਤੇ। ਇਹ ਵਾਲੇ ਵਾਈਪਸ ਲਏ ਮੈਂ। ਫਿਰ ਮੈਂ ਲਈ ਜੀ ਇਹ ਵਾਲੀ ਚੱਪਲ। ਮੈਨੂੰ ਇੱਦਾਂ ਦੀਆਂ ਚੱਪਲ ਪਾਉਣੀਆਂ ਬਹੁਤ ਪਸੰਦ ਆ, ਸਿੰਪਲ ਜੀਆਂ ਤੇ ਕੰਫਰਟੇਬਲ ਜੀਆਂ। ਜਿੱਦਾਂ ਇੱਕ ਉਹ ਮੈਂ ਪਾ ਕੇ ਗਈ ਸੀ, ਤਾਂ ਫਿਰ ਮੈਂ ਕਿਹਾ ਆਹ ਸਸਤੀਆਂ, ਮੈਂ ਇੱਕ ਹੋਰ ਲੈ ਜਾ ਇਹ ਵਾਲੀ। ਇਹ ਚੱਪਲ ਜੀ ਮੈਨੂੰ ਪਈ ਹੈਗੀ ਆ ਦੋ ਸੌ ਰੁਪਏ ਦੀ, ਇੱਕ ਸੌ ਨੜਿਨਵੇਂ ਦੀ। ਇਹ ਵਾਲੀ ਬਹੁਤ ਹੀ ਉਹਨੂੰ ਕੀ ਕਹੀਦਾ, ਕੰਫਰਟੇਬਲ ਚੱਪਲ ਆ ਇਹ ਵਾਲੀ। ਦੋ ਸੌ ਰੁਪਏ ਦੀ ਪਈ ਹੈ ਮੈਨੂੰ। ਚੱਪਲ ਲਈ। ਫਿਰ ਮੈਂ ਲਈ ਜੀ ਇਹ ਵਾਲੀ ਜੁੱਤੀ। ਇਹ ਮੈਨੂੰ ਬਹੁਤ ਸੋਹਣੀ ਲੱਗੀ ਉੱਥੇ, ਕਿਉਂਕਿ ਮੇਰੇ ਪੈਰਾਂ ਦੀ ਸ਼ੇਪ ਉੱਦਾਂ ਦੀ ਆ, ਜਿਹਨੂੰ ਕਹਿ ਦੋ ਮਤਲਬ ਕਿ ਮੇਰੇ ਪੈਰ ਚੌੜੇ ਨਹੀਂ ਗੇ, ਪਤਲੇ ਆ ਮੇਰੇ ਪੈਰ। ਤੇ ਇਹ ਇਹ ਮੈਂ ਫਿਰ ਮੈਨੂੰ ਇਹ ਕੰਫਰਟੇਬਲ ਵੀ ਲੱਗੀ। ਹੀਲ ਇਹਦੀ ਛੋਟੀ ਜਿਹੀ ਹੀਲ ਆ, ਇੰਨੀ ਕੁ ਇਹਦੀ, ਇੰਨੀ ਕੁ ਹੀਲ ਆ ਇਹਦੀ, ਇੰਨੀ ਕੁ। ਤਾਂ ਫਿਰ ਇਸ ਕਰਕੇ ਮੈਂ ਲੈ ਲਈ। ਮੈਂ ਕਿਹਾ ਜਦੋਂ ਮੈਂ ਆਪਣੇ ਮੋਟੂ ਕੋਲ ਜਾਊਂਗੀ ਨਾ ਬਾਹਰ, ਉੱਥੇ ਪਾਉਂਗੀ। ਇੱਥੇ ਵੀ ਪਾਉਂਗੀ ਵੈਸੇ, ਉੱਥੇ ਵੀ ਪਾ ਲੂੰਗੀ, ਨਾਲ ਲੈ ਜਾਊਂਗੀ। ਇਹ ਦੇਖੋ, ਤੇ ਇਹ ਜੁੱਤੀ ਜਿਹੜੀ ਪਈ ਮੈਨੂੰ, ਇਹ ਪਈ ਮੈਨੂੰ ਸੱਤ ਸੌ ਦੀ, ਛੇ ਸੌ ਨੜਿਨਵੇਂ, ਇਹ ਸੱਤ ਸੌ ਦੀ ਪਈ ਆ। ਆਮ ਤੁਸੀਂ ਕਿਸੇ ਸ਼ੋਰੂਮ ਚੋਂ ਲੈਣ ਜਾਓ ਜੁੱਤੀਆਂ ਵਾਲੇ ਚੋਂ, I think ਇਹ ਦੋ ਢਾਈ ਹਜ਼ਾਰ ਤੋਂ ਤੁਹਾਨੂੰ ਘੱਟ ਇਹ ਜੁੱਤੀ ਨਹੀਂ ਮਿਲੂਗੀ। ਦੋ ਢਾਈ ਨਹੀਂ ਤਾਂ ਪੰਦਰਾਂ ਸੌ ਦੀ ਤਾਂ ਮਿਲੂਗੀ ਮਿਲੂਗੀ ਨਾ, ਕਿਉਂਕਿ ਮੈਂ ਪਹਿਲਾਂ ਵੀ ਅੱਗੇ ਲਈ ਸੀ ਇੱਕ ਇੱਦਾਂ ਦੀ ਜੁੱਤੀ। ਤੇ ਇਹ ਪਈ ਜੀ ਆਪਾਂ ਨੂੰ ਸੱਤ ਸੌ ਦੇ ਵਿੱਚ ਇਹ ਵਾਲੀ ਜੁੱਤੀ। ਤੇ ਹੋਰ ਮੈਂ ਕੀ ਲਿਆ ਜੀ? ਹੋਰ ਮੈਂ ਲਈ ਜੀ ਇਹ ਵਾਲੀ ਫਰੋਕ, ਮੇਰੀ ਸਭ ਤੋਂ ਫੇਵਰੇਟ ਚੀਜ਼ ਜਿਹੜੀ ਮੈਨੂੰ ਉੱਥੇ ਲੱਗੀ ਇਹ ਵਾਲੀ ਫਰੋਕ। ਮੈਂ ਪੂਰੀ ਦਿਖਾਵਾਂ ਇਹ ਵਾਲੀ। ਮੈਂ ਉੱਥੇ ਵੀਅਰ ਕਰਕੇ ਦੇਖੀ ਸੀ, ਬਹੁਤ ਸੋਹਣੀ ਲੱਗਦੀ ਸੀਗੀ, ਤੇ ਇਸ ਕਰਕੇ ਮੈਂ ਲੈ ਲਈ। ਮੈਂ ਕਿਹਾ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਲੈਂਦੇ ਆ, ਫਿਰ ਜਦੋਂ ਜਾਵਾਂਗੇ ਮੋਟੂ ਕੋਲ ਥੋੜ੍ਹਾ ਥੋੜ੍ਹਾ ਸਮਾਨ ਜਿਹੜਾ ਉਹ ਇਕੱਠਾ ਕਰੀ ਜਾਂਦੇ ਆ। ਇਹ ਵਾਲੀ ਫਰੋਕ ਸ਼ਾਰਟ ਫਰੋਕ ਨਹੀਂ ਗੀ ਇਹ, ਇਹ ਜੀ ਲੌਂਗ ਫਰੋਕ ਹੈ, ਬਹੁਤ ਹੀ ਲੌਂਗ ਫਰੋਕ ਹੈ ਉਹ। ਮਤਲਬ ਕਿ ਉਹ ਆ ਆਪਣੇ ਲੌਂਗ ਫਰੋਕ ਆ, ਬਹੁਤ ਸੋਹਣੀ ਲੱਗੀ ਮੈਨੂੰ ਇਹੋ। ਇਹਦੀ ਫਿਟਿੰਗ ਵੀ ਬਹੁਤ ਸੋਹਣੀ ਆ ਤੇ ਫਿਟਿੰਗ ਵੀ ਸੋਹਣੀ ਆ, ਵਰਕ ਵੀ ਸੋਹਣਾ ਵਾ। ਇਹ ਇਹ ਜੀ ਪਿਓਰ, ਉਹਨੂੰ ਕੀ ਕਹੀਦਾ, ਚਿਕਨ ਵਿੱਚ ਆ, ਪਿਓਰ ਕਾਟਨ ਚਿਕਨ ਆ ਵਾਲੀ, ਪਿਓਰ ਕਾਟਨ ਚਿਕਨ। ਇਹ ਦੇਖੋ, ਪਹਿਲਾਂ ਇਦਾਂ ਦੀ ਚਿਕਨ ਆਉਂਦੀ ਹੁੰਦੀ ਸੀ ਨਾ, ਪਹਿਲਾਂ ਬੁੜੀਆਂ ਬਹੁਤ ਪਾਉਂਦੀਆਂ ਹੁੰਦੀਆਂ ਸੀ ਇਦਾਂ ਦੀ ਚਿਕਨ। ਇਹ ਇਹ ਨੀਚੇ ਆ ਇਹਦੇ ਇਦਾਂ ਤੇ ਇਹ ਉੱਪਰ ਇਲਾਸਟਿਕ ਹੈ ਉਹ ਫਿਟਿੰਗ ਵਾਸਤੇ। ਇਹ ਤਿੰਨ ਲੇਅਰਸ ਐ ਇਦਾਂ ਇਹਦੀਆਂ। ਇਹ ਦੇਖਿਓ, ਬਹੁਤ ਸੋਹਣੀ ਫਰੋਕ ਹੈ, ਮੈਨੂੰ ਬੜੀ ਸੋਹਣੀ ਲੱਗੀ। ਇਹਦੇ ਨਾਲ ਤੁਸੀਂ ਲਾ ਲਓ ਵੀ ਜੇ ਆਪਾਂ ਇਹ ਫਰੋਕ ਉੱਦਾਂ ਵੀ ਸਟਿਚ ਕਰਾਉਂਦੇ ਆ ਤੇ ਅੱਠ ਸੌ ਹਜ਼ਾਰ ਲਾਈਨਿੰਗ ਲਾ ਕੇ ਆਪਣੇ ਕੋਲ ਇਹਨਾਂ ਫਰੋਕਾਂ ਦੀ ਜਿਹੜੀ ਉਹ ਸਟਿਚਿੰਗ ਲੈ ਲੈਂਦੇ ਆ। ਤੇ ਕੱਪੜਾ ਵੀ ਪਿਓਰ ਕਾਟਨ ਆ ਤੇ ਵਿੱਚ ਉਹਨੂੰ ਕੀ ਕਹੀਦਾ, ਲਾਈਨਿੰਗ ਜਿਹੜੀ, ਇਹ ਲਾਈਨਿੰਗ ਵੀ ਵਿੱਚ ਲੱਗੀ ਹੋਈ ਆ। ਦੇਖੋ ਫਰੋਕ ਦੇ, ਕੋਈ ਉੱਦਾਂ ਫਰੋਕ ਨਹੀਂ ਗੀ ਜਿਹਨੂੰ ਕਹਿ ਦੋ ਵੀ ਜ਼ਿਆਦਾ ਪਤਲੀ ਆ ਜਾਂ ਪਾਈ ਚੰਗੀ ਨਾ ਲੱਗੂਗੀ, ਲਾਈਨਿੰਗ ਨਾ ਲੱਗੀ ਹੋਵੇ, ਨਹੀਂ ਚੰਗੀਆਂ ਲੱਗਦੀਆਂ। ਲਾਈਨਿੰਗ ਲੱਗੀ ਹੋਈ ਆ ਵਿੱਚ ਇਹਦੇ। ਮੀਡੀਅਮ ਸਾਈਜ਼ ਮੇਰੇ ਆਉਂਦਾ, ਮੀਡੀਅਮ ਸਾਈਜ਼ ਦੀ ਆ ਤੇ ਬਾਜ਼ੂ ਵੀ ਹੈਗੀਆਂ, ਵਿਦਆਊਟ ਬਾਜ਼ੂ ਮੈਂ ਨਹੀਂ ਪਾਉਂਦੀ। ਤੇ ਇਹ ਬਾਜ਼ੂ ਵੀ ਹੈਗੀਆਂ ਇਹਦੇ ਤੇ, ਚਿਕਨ ਦੀਆਂ ਬਣੀਆਂ ਹੋਈਆਂ, ਬਹੁਤ ਸੋਹਣੀਆਂ। ਤੇ ਇਹ ਜੀ ਆਪਾਂ ਨੂੰ ਪਈ ਹੈਗੀ ਆ ਅੱਠ ਸੌ ਨੜਿਨਵੇਂ ਦੀ, ਨੌ ਸੌ ਰੁਪਏ ਦੀ। ਇਸ ਕਰਕੇ ਮੈਂ ਜਲਦੀ ਜਲਦੀ ਲੈ ਲਈ। ਮੈਂ ਕਿਹਾ ਨੌ ਸੌ ਵਿੱਚ ਤੇ ਉਹ ਕੋਈ ਖਾਸ ਮਹਿੰਗੀ ਨਹੀਂ ਗੀ। ਕਿੰਨੀ ਕਿੰਨੀ ਆ, ਕਿੰਨੇ ਦਾ ਆਪਾਂ ਨੂੰ ਚਿਕਨ ਦਾ ਕੱਪੜਾ ਹੀ ਕਿੰਨੇ ਰੁਪਏ ਮੀਟਰ ਆਉਂਦਾ, ਫਿਰ ਆਪਾਂ ਲਾਈਨਿੰਗ ਅੱਡ ਲਵਾਂਗੇ, ਸਟਿਚਿੰਗ ਅੱਡ ਕਰਾਵਾਂਗੇ ਤੇ ਕਿੰਨੇ ਦੀ ਤਾਂ ਆਪਾਂ ਨੂੰ ਫਰੋਕ ਪੈ ਜਾਂਦੀ ਆ। ਤਾਂ ਇੱਦਾਂ ਤੇ ਫਰੋਕ ਜਿਹੜੀ ਹੈ ਕੋਈ ਮਹਿੰਗੀ ਨਹੀਂ ਗੀ, ਇਸ ਕਰਕੇ ਮੈਂ ਇਹੋ ਲੈ ਲਈ ਫਰੋਕ। ਤੇ ਬਸ ਜੀ, ਇੰਨਾ ਸਮਾਨ ਅਸੀਂ ਲੈ ਕੇ ਆਏ ਸੀ Zudio ਤੋਂ। Zudio ਸਸਤਾ ਵੀ ਹੈ ਸ਼ੋਰੂਮ ਤੇ ਵੈਸੇ ਵੀ ਹਰ ਕੋਈ ਅਫੋਰਡ ਕਰ ਸਕਦਾ ਤੇ ਵੈਰਾਈਟੀ ਤਾਂ ਉੱਥੇ ਬਹੁਤ ਜ਼ਿਆਦੀ ਹੈ, ਜਿੰਨੀ ਮਰਜ਼ੀ ਤੁਸੀਂ ਲੈ ਲਓ। ਬਸ ਦਿਨ ਦੇਖ ਕੇ ਜਾਣਾ ਪੈਂਦਾ, ਕਈ ਵਾਰੀ ਤਕਰੀਬਨ ਸਮਾਨ ਸਾਰਾ ਖਤਮ ਹੋਇਆ ਹੁੰਦਾ। ਤੇ ਅਸੀਂ ਤਾਂ ਸੰਡੇ ਗਏ ਸੀ, ਸੰਡੇ ਤੋਂ ਤਾਂ ਬਹੁਤ ਜ਼ਿਆਦਾ ਵੈਰਾਈਟੀ ਸੀ ਉੱਦਣ ਉੱਥੇ। ਤੇ ਤੁਸੀਂ ਵੀ ਜ਼ਰੂਰ ਜਾਇਓ ਜਿਨ੍ਹਾਂ ਜਿਨ੍ਹਾਂ ਦੇ ਲਾਗੇ ਸਟੋਰ ਪੈਂਦਾ ਜਲੰਧਰ ਦੇ ਵਿੱਚ। ਤੇ ਇਹਦੇ ਤਿੰਨ ਸਟੋਰ I think, ਤਿੰਨ ਕੇ ਚਾਰ ਸਟੋਰ ਆ Zudio ਦੇ। ਇੱਕ ਮਾਡਲ ਟਾਊਨ ਦੇ ਵਿੱਚ ਆ, ਇੱਕ ਨਾਮਦੇਵ ਚੌਂਕ ਦੇ ਵਿੱਚ ਜਿੱਥੇ ਅਸੀਂ ਗਏ ਸੀਗੇ, ਤੇ ਇੱਕ I think Rama Mandi side ਕਿਤੇ ਆ। ਤੇ ਤਿੰਨ ਚਾਰ ਹੈਗੇ ਆ। ਤੇ ਤੁਸੀਂ ਵੀ ਜ਼ਰੂਰ ਜਾਇਓ ਜਿਨ੍ਹਾਂ ਜਿਨ੍ਹਾਂ ਨੂੰ ਜਲੰਧਰ ਲਾਗੇ ਪੈਂਦਾ, ਤੇ ਲੈ ਕੇ ਆਇਓ ਕੱਪੜੇ। ਤੇ ਇਹਦੇ ਨਾਲ ਹੀ ਇਸੇ ਵਲੌਗ ਦਾ ਕਰਦੀ ਮੈਂ ਐਂਡ। ਪਲੀਜ਼ ਜਿਹੜੇ ਜਿਹੜੇ ਮੇਰੇ ਚੈਨਲ ਦੇਖਦੇ ਆ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਵਲੌਗ ਵਧੀਆ ਲੱਗਦੇ ਆ। ਤੇ ਬਾਏ ਬਾਏ ਜੀ ਸਾਰਿਆਂ ਨੂੰ। ਲੈ ਆਉਂਦੇ ਆਪਾਂ ਕਿੰਨੇ ਸਾਰੇ ਕੱਪੜੇ, ਘਰ ਆਏ ਆਪਾਂ ਕੁੰਡਾ।